ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਨੇ ਆਗਾਮੀ ਝੋਨੇ ਦੇ ਸੀਜ਼ਨ ਦੌਰਾਨ ਪਰਾਲੀ ਦੇ ਯੋਗ ਨਿਪਟਾਰੇ ਲਈ ਸਮੂਹ ਕਿਸਾਨਾਂ ਨੂੰ ਮੋਹਰੀ ਭੂਮਿਕਾ ਨਿਭਾਉਣ ਦਾ ਸੱਦਾ ਦਿੰਦਿਆਂ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਸਬਸਿਡੀ ਉੱਪਰ ਮੁਹੱਈਆ ਕਰਵਾਈ ਗਈ ਖੇਤੀ ਮਸ਼ੀਨਰੀ ਦਾ ਯੋਗ ਇਸਤੇਮਾਲ ਯਕੀਨੀ ਬਣਾਇਆ ਜਾਵੇ। ਅੱਜ ਬਟਾਲਾ ਤਹਿਸੀਲ ਦੇ ਪਿੰਡਾਂ ਚੌਧਰੀਵਾਲ, ਐਨੇਕੋਟ ਤੇ ਬੱਦੋਵਾਲ ਵਿਖੇ ਡਿਪਟੀ ਕਮਿਸ਼ਨਰ ਵੱਲੋਂ ਕਿਸਾਨਾਂ, ਖਾਸ ਕਰਕੇ ਪਿਛਲੇ ਸਾਲ ਨਾੜ ਨੂੰ ਅੱਗ ਲਗਾਉਣ ਵਾਲੇ ਕਿਸਾਨਾਂ ਨਾਲ ਗੱਲ ਕਰਕੇ ਉਨ੍ਹਾਂ ਕੋਲੋਂ ਅੱਗ ਲਗਾਉਣ ਦੇ ਕਾਰਨਾਂ ਦੀ ਜਾਣਕਾਰੀ ਲਈ। ਕਿਸਾਨਾਂ ਦੱਸਿਆ ਕਿ ਕੋ-ਆਪਰੇਟਿਵ ਸੁਸਾਇਟੀ ਅਤੇ ਖੇਤੀ ਮਸ਼ੀਨਰੀ ਦੇ ਸਾਧਨ ਮੁਹੱਈਆ ਹੋ ਜਾਣ ਨਾਲ ਇਸ ਸਮੱਸਿਆ ਨੂੰ ਹੱਲ ਕੀਤਾ ਜਾ ਸਕਦਾ ਹੈ। ਡਿਪਟੀ ਕਮਿਸ਼ਨਰ ਨੇ ਕਿਹਾ ਕਿ ਅੱਜ ਉਹਨਾਂ ਦਾ ਇੱਥੇ ਆਉਣ ਦਾ ਮਕਸਦ ਇਹੀ ਹੈ ਕਿ ਕਿਸਾਨਾਂ ਤੱਕ ਪਹੁੰਚ ਕਰਕੇ ਉਹਨਾਂ ਦੀ ਮੁਸ਼ਕਿਲਾਂ ਸੁਣ ਕੇ ਹੱਲ ਕੀਤੀਆਂ ਜਾਣ। ਉਹਨਾਂ ਨੇ ਕਿਸਾਨਾਂ ਨੂੰ ਯਕੀਨ ਦਿਵਾਇਆ ਕਿ ਉਹਨਾਂ ਨੂੰ ਸੁਪਰਸੀਡਰ, ਬੇਲਰ ਸਮੇਤ ਲੋੜੀਂਦੇ ਖੇਤੀ ਸਾਧਨ ਮੁਹੱਈਆ ਕਰਵਾਏ ਜਾਣਗੇ। ਉਹਨਾਂ ਸਹਿਕਾਰੀ ਵਿਭਾਗ ਦੇ ਅਧਿਕਾਰੀਆਂ ਨੂੰ ਕਿਹਾ ਕਿ ਉਹ ਕੋ-ਆਪਰੇਟਿਵ ਸੁਸਾਇਟੀ ਖੋਲ੍ਹਣ ਸਬੰਧੀ ਕਾਰਵਾਈ ਅਮਲ ਵਿੱਚ ਲਿਆਉਣ ਤਾਂ ਜੋ ਛੋਟੇ ਕਿਸਾਨਾਂ ਨੂੰ ਖੇਤੀ ਮਸ਼ੀਨਰੀ ਖਰੀਦਣ ਵਿੱਚ ਕੋਈ ਮੁਸ਼ਕਿਲ ਪੇਸ਼ ਨਾ ਆਵੇ।
ਇਹ ਅੱਜ ਜਿਹੜਾ ਅਸੀਂ ਕੈਂਪ ਲਗਾਇਆ ਹੈਗਾ, ਇਹ ਉਹ ਪਿੰਡ ਅਸੀਂ ਚੁਣੇ ਆ ਜਿਹਦੇ ਵਿੱਚ ਅੱਗ ਦੇ ਤਿੰਨ ਜਾਂ ਚਾਰ ਇਨਸੀਡੈਂਟ ਪਿਛਲੇ ਸਾਲ ਹੋਏ ਸੀਗੇ। ਤਾਂ ਇਹ ਚੌਧਰੀਵਾਲ ਤੇ ਐਨੋਕੋਟ ਦੇ ਪੰਚਾਇਤਾਂ ਸੀ ਤੇ ਇੱਕ ਦੋ ਹੋਰ ਵੀ ਬੁਲਾਏ ਸੀਗੇ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਇੱਥੇ ਇਹਨਾਂ ਨਾਲ ਅਸੀਂ ਜ਼ਿਮੀਂਦਾਰਾਂ ਨਾਲ ਤੇ ਫਾਰਮਰ ਨਾਲ ਗੱਲ ਕਰਕੇ ਮੈਨੂੰ ਬੜੀ ਕਲੈਰਿਟੀ ਵੀ ਹੋਈ ਵੀ ਇਹ ਕੀ ਇਹਨਾਂ ਦੀਆਂ ਸਮੱਸਿਆ ਨੇ, ਕਿਉਂਕਿ ਦਫ਼ਤਰ 'ਚ ਬਹਿ ਕੇ ਸਾਨੂੰ ਵੀ ਇਹਨਾਂ ਦੀ ਸਮੱਸਿਆ ਦਾ ਨਹੀਂ ਪਤਾ ਚੱਲਦਾ। ਤੇ ਅੱਜ ਆ ਕੇ ਸਾਨੂੰ ਪਤਾ ਲੱਗਿਆ ਵੀ ਇਹ ਜਿਹੜੇ ਛੋਟੇ ਜ਼ਿਮੀਂਦਾਰ ਨੇ, ਇਹਨਾਂ ਦੀ ਹੈਸੀਅਤ ਨਹੀਂ ਹੈਗੀ ਵੀ ਇਹ ਮਸ਼ੀਨਾਂ ਆਪ ਖਰੀਦ ਸਕਣ। ਇੱਥੇ ਇਹਨਾਂ ਨੇ ਦੱਸਿਆ ਸੁਸਾਇਟੀ ਵੀ ਨਹੀਂ ਬਣੀ ਹੋਈ, ਜਿਸ ਕਾਰਨ ਜੇ ਸੁਸਾਇਟੀ ਬਣੀ ਹੁੰਦੀ ਤਾਂ ਸੁਸਾਇਟੀ ਮਸ਼ੀਨ ਖਰੀਦ ਸਕਦੀ ਸੀ, ਤਾਂ ਇਹਨਾਂ ਦੀ ਹੈਲਪ ਕਰ ਸਕਦੀ ਸੀ। ਤੇ ਉਹ ਵੀ ਮੈਨੇ ਡਾਇਰੈਕਸ਼ਨਾਂ ਦਿੱਤੀਆਂ ਨੇ ਵੀ ਸੁਸਾਇਟੀ ਬਣਾਈ ਜਾਏ। ਤੇ ਇੱਥੇ ਜਿਹੜੇ ਵੀ ਫਾਰਮਰ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਜਿਹਦੀ, ਕਿਉਂਕਿ ਸਰਕਾਰ ਨੇ ਸਬਸਿਡੀ ਦੇਣੀ ਹੈ 50 ਤੋਂ 80%, ਵੀ ਉਹ ਵੀ ਅਪਲਾਈ ਕਰਨ ਵੱਧ ਤੋਂ ਵੱਧ ਮਸ਼ੀਨਾਂ ਲਈ, ਤਾਂ ਕਿ ਅਸੀਂ ਉਹਨਾਂ ਦੀਆਂ ਮਸ਼ੀਨਾਂ ਸੈਂਕਸ਼ਨ ਕਰਕੇ ਉਹਨਾਂ ਨੂੰ ਪਿੰਡ ਦੇ ਵਿੱਚ ਮਸ਼ੀਨਾਂ ਮੁਹੱਈਆ ਕਰਾਈ ਜਾਵੇ। ਤੇ ਇਹਦੇ ਨਾਲ ਹੀ ਜਿਹੜੇ ਜ਼ਿਮੀਂਦਾਰਾਂ ਨੇ ਅੱਗ ਲਾਈ ਸੀ, ਮੈਨੇ ਉਹਨਾਂ ਨਾਲ ਇੰਟਰੈਕਟ ਕੀਤਾ ਤੇ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਵੀ ਅਸੀਂ ਹੁਣ ਇਸ ਸਾਲ ਅੱਗ ਨਹੀਂ ਲਾਵਾਂਗੇ ਤੇ ਸਾਡੀ ਸਰਕਾਰ ਸਾਨੂੰ ਸਮੇਂ ਸਿਰ ਬੇਲਰ ਤੇ ਸੁਪਰ ਸੀਡਰ ਮੁਹੱਈਆ ਕਰਾਈ ਜਾਵੇ ਤੇ ਅਸੀਂ ਇਹ ਇਨਸ਼ੋਰ ਕਰਾਂਗੇ ਪ੍ਰਸ਼ਾਸਨ ਵੱਲੋਂ। ਤੇ ਮੈਨੇ ਐਸਡੀਐਮ ਨੂੰ ਵੀ ਤੇ ਚੀਫ ਐਗਰੀਕਲਚਰ ਨੂੰ ਵੀ ਹਦਾਇਤ ਕਰ ਦਿੱਤੀ ਹੈ ਬੜੀ ਸਖਤ ਕਿ ਇਹਨਾਂ ਦਾ ਇਨਸ਼ੋਰ ਕੀਤਾ ਜਾਵੇ ਕਿ ਇਹਨਾਂ ਨੂੰ ਪਹਿਲਾਂ ਜਿਹੜੇ ਛੋਟੇ ਜ਼ਿਮੀਂਦਾਰ ਨੇ, ਕਿਸਾਨ ਨੇ, ਇਹਨਾਂ ਨੂੰ ਸੁਪਰ ਸੀਡਰ ਤੇ ਆਪਣਾ ਜਿਹੜਾ ਬੇਲਰ ਹੈ ਮੁਹੱਈਆ ਕਰਾਇਆ ਜਾਵੇ ਤੇ ਇਹਨਾਂ ਨਾਲ ਕੋਈ ਧੱਕਾ ਨਾ ਹੋਵੇ। ਤੇ ਇਹਦੇ ਨਾਲ ਹੀ ਸਾਰੇ ਪਿੰਡ ਨੇ ਵੀ ਅੱਜ ਇੱਥੇ ਜੋ ਇੱਥੇ ਬੜੇ ਪ੍ਰੋਗਰੈਸਿਵ ਫਾਰਮਰ ਵੀ ਆਏ ਸੀਗੇ, ਜਿਨ੍ਹਾਂ ਨੇ ਪਿਛਲੇ 3-3, 4-4 ਸਾਲਾਂ ਤੋਂ ਕੋਈ ਇਹ ਪਰਾਲੀ ਨਹੀਂ ਸਾੜੀ, ਅਸੀਂ ਉਹਨਾਂ ਨੂੰ ਵੀ ਅੱਜ ਸਨਮਾਨਿਤ ਕੀਤਾ, ਸਰਟੀਫਿਕੇਟ ਦਿੱਤੇ ਆ ਵੀ ਤਾਂ ਕਿ ਉਹਨਾਂ ਨੂੰ ਪਤਾ ਦੂਜਿਆਂ ਨੂੰ ਵੀ ਲੱਗੇ ਕਿ ਵੀ ਜੇ ਚੰਗਾ ਕੰਮ ਕਰਦੇ ਆ ਤਾਂ ਪ੍ਰਸ਼ਾਸਨ ਉਹਨਾਂ ਦਾ ਸਨਮਾਨ ਵੀ ਕਰਦਾ ਹੈਗਾ। ਤੇ ਸਾਰੇ ਪਿੰਡ ਨੇ ਅੱਜ ਜਿੰਨੇ ਇੱਥੇ ਹਾਜ਼ਰ ਸੀ ਮੋਹਤਬਾਰ ਬੰਦੇ, ਸਭ ਨੇ ਇਹ ਮੈਨੂੰ ਯਕੀਨ ਵੀ ਦਿਵਾਇਆ ਹੈ ਤੇ ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਸਰਕਾਰ ਦਾ ਪੂਰਾ ਸਹਿਯੋਗ ਦੇਵਾਂਗੇ ਤੇ ਅਸੀਂ ਪਰਾਲੀ ਨੂੰ ਨਹੀਂ ਸਾੜਾਂਗੇ। ਤੇ ਮੈਨੂੰ ਇਹ ਬੜੀ ਖੁਸ਼ੀ ਹੈ ਤੇ ਇਸ ਤਰ੍ਹਾਂ ਦੇ ਅਸੀਂ ਕੈਂਪ ਵੱਖ-ਵੱਖ ਅਫਸਰਾਂ ਦੇ ਲੈਵਲ ਤੇ, ਐਸਡੀਐਮ, ਬੀਡੀਪੀਓ, ਏਡੀਸੀ ਸਾਹਿਬ, ਮੈਂ ਵੀ ਜਾਵਾਂਗਾ ਪਿੰਡਾਂ 'ਚ, ਹੋਰ 'ਚ ਵੀ ਅਸੀਂ ਇਹ ਜਾਰੀ ਰੱਖਾਂਗੇ ਤਾਂ ਜੋ ਕਿ ਅਸੀਂ ਜਾ ਕੇ ਵੱਧ ਤੋਂ ਵੱਧ ਜ਼ਿਮੀਂਦਾਰਾਂ ਦੀਆਂ ਸਮੇਂ ਤੋਂ ਪਹਿਲਾਂ ਉਹਨਾਂ ਦੀਆਂ ਸਮੱਸਿਆ ਸਮਝ ਸਕੀਏ ਤੇ ਉਸ ਮੁਤਾਬਕ ਸਮੁੱਚੇ ਪ੍ਰਬੰਧ ਕਰ ਸਕੀਏ। ਜੈ ਹਿੰਦ।
ਠੀਕ ਸਰ, thank
ਨੇ ਸਾਡੇ ਚੌਧਰੀਵਾਲ ਪਿੰਡ ਦੇ ਵਿੱਚ ਅੱਜ ਕੈਂਪ ਲਗਾਇਆ। ਇੱਥੇ ਆਦਾਨ ਪ੍ਰਦਾਨ ਹੋਇਆ ਕਿਸਾਨਾਂ ਦਾ ਤੇ ਖੇਤੀਬਾੜੀ ਵਿਭਾਗ ਦਾ। ਖੇਤੀਬਾੜੀ ਵਿਭਾਗ ਦੇ ਡਾਕਟਰ ਸਾਹਿਬਾਂ ਨੇ ਬਹੁਤ ਚੰਗੇ ਤਰੀਕੇ ਨਾਲ ਦੱਸਿਆ, ਡੀਸੀ ਸਾਹਿਬ ਨੇ ਵੀ ਵਧੀਆ ਸਮਝਾਇਆ ਤੇ ਕਿਸਾਨਾਂ ਨੇ ਵੀ ਆਪਣੀਆਂ ਮੰਗਾਂ ਰੱਖੀਆਂ ਨੇ, ਸਾਨੂੰ ਬੇਲਰ ਪ੍ਰੋਵਾਈਡ ਕਰਾਏ ਜਾਣ, ਅਸੀਂ ਜਾਂ ਤਾਂ ਜੋ ਸਾਡੀ ਪਰਾਲੀ ਦਾ ਜਿਹੜਾ ਸਾਂਭ ਸੰਭਾਲ ਹੋ ਸਕੇ, ਸਾਨੂੰ ਪਰਾਲੀ ਨੂੰ ਅੱਗ ਨਾ ਲਾਉਣੀ ਪਏ। ਪਰ ਅਸੀਂ ਪਿੰਡ ਵੱਲੋਂ ਵਿਸ਼ਵਾਸ ਦਵਾਇਆ ਵੀ ਜੇਕਰ ਸਾਨੂੰ ਪਿੰਡ ਵਿੱਚ ਵਧੀਆ ਪ੍ਰੋਵਾਈਡ ਕਰਾਏ ਜਾਣ, ਬੇਲਰ ਪ੍ਰੋਵਾਈਡ ਕਰਾਏ ਜਾਣਗੇ ਤੇ ਅਸੀਂ ਅੱਗੋਂ ਤੋਂ ਪਿੰਡ ਵਿੱਚ ਵਿਸ਼ਵਾਸ ਦਵਾਉਂਦੇ ਹਾਂ, ਕੋਈ ਵੀ ਨਹੀਂ ਅੱਗ ਲਾਊਗਾ।
ਸੰਦੀਪ ਸਿੰਘ ਸਹੋਤਾ, Divya Punjab TV, Batala.